ਕਾਰਪੋਰੇਸ਼ਨ ਦਾ ਇੱਕ ਵੱਡਾ ਅਧਿਕਾਰੀ ਟੰਗਿਆ ਏ ਇੱਕ ਦਲੇਰ MLA ਨੇ। ਜੀ ਹਾਂ, ਇੱਕ ਦਲੇਰ MLA, ਨਿਡਰ MLA, ਮਰਦ MLA, ਜਿਹਨੇ ਕਾਰਪੋਰੇਸ਼ਨ ਦਾ ਇੱਕ ਵੱਡਾ ਅਧਿਕਾਰੀ ਜਿਹੜਾ ਲਾਪਰਵਾਹੀ ਵਰਤਦਾ ਸੀ, ਉਸ ਲਾਪਰਵਾਹ ਅਧਿਕਾਰੀ ਨੂੰ ਟੰਗ ਕੇ ਰੱਖ ਦਿੱਤਾ ਹੈ ਇਸ ਦਲੇਰ ਤੇ ਮਰਦ MLA ਨੇ। ਸੋ MLA ਨੇ ਕੀਤੀ ਸੀ ਸਖਤ ਤਾੜਨਾ, ਸਮਝਾਇਆ ਸੀ, ਬੜਾ ਸਮਝਾਇਆ ਸੀ, ਪਰ ਕਿੱਥੇ ਮੰਨਦੇ ਆ ਲੋਕ? ਤਾੜਨਾ ਨੂੰ ਤੇ ਲੋਕੀ ਹਲਕੇ ਚ ਲੈ ਲੈਂਦੇ ਆ। ਤੋ MLA ਨੇ ਕੀਤੀ ਸੀ ਸਖਤ ਤਾੜਨਾ, ਪਰ ਇਸ ਅਧਿਕਾਰੀ ਦੇ ਕੰਨਾਂ ਤੇ ਜੂੰ ਤੱਕ ਨਹੀਂ ਸੀ ਸਰਕੀ। ਐਂ ਦੀ ਸੁਣੀ ਤੇ ਐਂ ਦੀ ਕੱਢਤੀ, ਕੌਣ ਪਰਵਾਹ ਕਰਦਾ? ਉਹਨਾਂ ਸੋਚਿਆ ਹੋਣਾ ਕਈ MLA ਆਏ ਤੇ ਕਈ ਗਏ, ਇੱਥੇ ਕੀ ਪਰਵਾਹ। ਪਰ ਇੱਧਰ ਕੀ ਬਣਿਆ ਕਿ MLA ਸਾਹਿਬ ਨੇ ਪਹਿਲਾਂ ਵੀ ਇੱਕ ਵੀਡੀਓ 'ਚ ਕਹਿ ਦਿੱਤਾ ਸੀ ਕਿ ਮਿੱਤਰਾ ਤੇਰੀ ਨੀਅਤ 'ਚ ਖੋਟ ਹੈ। ਸੁਣੀ ਹੋਣੀ ਤੁਸੀਂ ਵੀਡੀਓ। ਸੋ MLA ਸਾਹਿਬ ਬੜਾ ਨੂੰ ਕਲੀਅਰ ਕਹਿ ਰਹੇ ਨੇ ਕਿ ਮਿੱਤਰਾ ਤੇਰੀ ਨੀਅਤ 'ਚ ਖੋਟ ਹੈ, ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ, ਤੂੰ ਚੰਗਾ ਅਫਸਰ ਹੈ। ਪਰ ਕਿੱਥੇ ਮੰਨਦੇ ਆ ਜਦੋਂ ਨਾਲ ਸਿਫਤ ਵੀ ਹੋ ਜਾਵੇ। ਉਹਨਾਂ ਨੂੰ ਲੱਗਦਾ ਕਿ MLA ਨੇ ਕੰਮ ਤਾਂ ਅਸੀਂ ਕਰਨਾ ਹੈ, MLA ਸਾਹਿਬ ਨੇ ਤੇ ਦਫ਼ਤਰ 'ਚ ਬਹਿਣਾ। ਪਰ ਇੱਧਰ ਹੁਣ MLA ਨੇ ਆਪਣਾ ਰੁਦਰ ਰੂਪ ਦਿਖਾਇਆ, ਐਕਸ਼ਨ ਦੇ ਵਿੱਚ ਆਏ MLA ਤੇ ਉਹਨਾਂ ਨੇ ਇਸ ਲਾਪਰਵਾਹੀ, ਕਿਉਂਕਿ ਸਾਫ਼ ਸਫਾਈ ਦਾ ਮਸਲਾ ਸੀ, ਬਾਬਾ ਜੀ ਦਾ ਵਿਆਹ ਆ ਰਿਹਾ ਤੇ ਬਾਬਾ ਜੀ ਦੇ ਵਿਆਹ ਦੇ ਦੌਰਾਨ ਸਾਫ਼ ਸਫਾਈ ਨੂੰ ਲੈ ਕੇ MLA Amansher Singh sherykalsi ਉਹ ਕੁਤਾਹੀ ਤਾਂ ਬਰਦਾਸ਼ਤ ਕਰ ਹੀ ਨਹੀਂ ਸੀ ਸਕਦਾ। ਉਹ ਖੁਦ ਰਾਤ ਦਿਨ ਸੜਕਾਂ ਤੇ ਰਾਉਂਡ ਮਾਰ ਰਿਹਾ, ਦੇਖ ਰਿਹਾ ਕਿੱਥੇ ਕੂੜੇ ਦੇ ਢੇਰ ਨੇ ਤੇ ਕਿੱਥੇ ਨਹੀਂ। ਤਾਂ ਪਿਛਲੇ ਦਿਨ ਹੀ ਦੇਖਿਆ ਤੁਸੀਂ, ਵਰਦੀ ਬਾਰਿਸ਼ ਦੇ ਵਿੱਚ, ਤੇਜ਼ ਬਾਰਿਸ਼ ਦੇ ਵਿੱਚ ਵੀ ਉਹ ਉੱਚ ਅਧਿਕਾਰੀਆਂ ਦੇ ਨਾਲ, ਅਫਸਰਾਂ ਦੀ ਟੀਮ ਦੇ ਨਾਲ ਕੂੜੇ ਦੇ ਢੇਰਾਂ ਤੇ ਖੜਾ ਸੀ ਤੇ ਆਪ ਕੂੜਾ ਚੁਕਵਾ ਰਿਹਾ ਸੀ। ਪਰ ਇਹ ਜਿਹੜੇ ਸੈਨੇਟਰੀ ਇੰਸਪੈਕਟਰ ਨੇ, ਉੱਚ ਅਧਿਕਾਰੀ ਨੇ ਕਾਰਪੋਰੇਸ਼ਨ ਦੇ, ਇੰਨੀ ਲਾਪਰਵਾਹੀ ਵਰਤਦੇ ਕਿਉਂ ਨਹੀਂ? ਤਾਂ ਕਾਰਪੋਰੇਸ਼ਨ ਨੂੰ ਦਰੁਸਤ ਕਰਨ ਦੇ ਲਈ ਕਹਿੰਦੇ ਨੇ ਕਿ ਇੱਕ ਕਾਂ ਟੰਗਣਾ ਜ਼ਰੂਰੀ ਸੀ। ਕਾਰਪੋਰੇਸ਼ਨ ਦੇ ਹੋਰ ਵੀ ਬੜੇ ਅਧਿਕਾਰੀ ਸੀ ਜਿਹੜੇ ਅਧਿਕਾਰੀ ਸਿੱਧੇ ਤਰੀਕੇ ਨਾਲ ਕੰਮ ਨਹੀਂ ਸੀ ਕਰ ਰਹੇ, MLA ਨੂੰ ਬੜਾ ਹਲਕੇ 'ਚ ਲੈ ਰਹੇ ਸੀ। ਸੋ MLA ਸਾਹਿਬ ਸਮਝ ਗਏ ਕਿ ਨਹੀਂ, ਇਹਨਾਂ ਸਾਰਿਆਂ ਨੂੰ ਬੰਦੇ ਬਣਾਉਣਾ ਨਾ ਤੇ ਫਿਰ ਇੱਕ ਕਾਂ ਟੰਗਣਾ ਜ਼ਰੂਰੀ ਹੈ। ਤਾਂ ਉਹਦੇ ਲਈ ਫਿਰ ਇਹ ਸਖਤ ਐਕਸ਼ਨ ਜਿਹੜਾ MLA Amansher Singh sherykalsi ਨੇ ਲੈ ਲਿਆ। ਤਾਂ ਕਾਰਪੋਰੇਸ਼ਨ ਨੂੰ ਦਰੁਸਤ ਕਰਨ ਦੇ ਲਈ ਇੱਕ ਕਾਂ ਟੰਗਣਾ ਜ਼ਰੂਰੀ ਸੀ। ਇਸ ਸੈਨੇਟਰੀ ਇੰਸਪੈਕਟਰ ਦੀ ਕੁਤਾਹੀ ਹੁਣ ਬਰਦਾਸ਼ਤਯੋਗ ਨਹੀਂ ਸੀ। MLA sherykalsi ਨੇ ਬੜਾ ਸਮਝਾਇਆ ਪਰ ਇਹਨੂੰ ਸਮਝ ਨਾ ਆਇਆ ਤੇ ਇਹ ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਕਿਸੇ ਵੱਡੇ ਭੁਲੇਖੇ ਦਾ ਸ਼ਿਕਾਰ ਹੋ ਗਿਆ। ਕੱਢਤੇ ਭੁਲੇਖੇ sherykalsi ਨੇ। ਚੰਡੀਗੜ੍ਹ ਤੋਂ ਆਏ ਨੇ ਸਿੱਧੇ ਆਰਡਰ ਸੈਨੇਟਰੀ ਇੰਸਪੈਕਟਰ ਵਾਸੂਦੇਵ ਨੂੰ ਮੁਅੱਤਲ ਕਰਨ ਦੇ ਇਹ ਆਰਡਰ। ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਹੋਣਹਾਰ ਕਾਰਪੋਰੇਸ਼ਨ ਦੇ ਸੈਨੇਟਰੀ ਇੰਸਪੈਕਟਰ ਵਾਸੂਦੇਵ ਨਾਲ। ਇਹ ਕਾਲੇ ਤੇ ਚਿੱਟੇ ਰੰਗ ਦੀ ਕਮੀਜ਼ ਵਾਲਾ ਤੇ ਖੜੀਆਂ ਮੁੱਛਾਂ ਵਾਲਾ ਕੋਈ ਹੋਰ ਨਹੀਂ, ਇਸੇ ਨੂੰ ਹੀ ਕਹਿੰਦੇ ਨੇ ਸੈਨੇਟਰੀ ਇੰਸਪੈਕਟਰ ਵਾਸੂਦੇਵ। ਸੋ ਇਸ ਇੰਸਪੈਕਟਰ ਨੂੰ ਬੜਾ ਸਮਝਾਇਆ MLA ਨੇ, ਬੜਾ ਪਿਆਰ ਨਾਲ ਸਮਝਾਇਆ, ਪਰ ਪਤਾ ਨਹੀਂ ਕਿਹੜੀ ਭਾਸ਼ਾ ਸਮਝਦੇ ਨੇ। ਤੋ MLA ਤੇ ਏਡੀਸੀ ਕੋਲੋਂ ਫਟਕਾਰ ਖਾਂਦਾ ਹੋਇਆ ਜੋ ਸ਼ਖਸ ਦਿਖਾਈ ਦੇ ਰਿਹਾ ਹੈ, ਇਸੇ ਕਰਕੇ ਹੀ ਸ਼ਹਿਰ ਦੀ ਸਾਫ਼ ਸਫਾਈ ਦਾ ਭੱਠਾ ਬੈਠਾ ਹੋਣ ਕਰਕੇ ਨਿਡਰ ਤੇ ਮਰਦ MLA Amansher Singh sherykalsi ਨੇ ਡਿਊਟੀ 'ਚ ਕੁਤਾਹੀ ਵਰਤਣ ਵਾਲੇ ਵਿਕਾਸ ਵਾਸੂਦੇਵ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਦੇ ਹੱਥ ਮੁਅੱਤਲੀ ਦੇ ਆਰਡਰ ਫੜਾ ਦਿੱਤੇ ਨੇ।
ਬਾਬਾ ਜੀ ਦੇ ਵਿਆਹ ਸਮਾਗਮਾਂ ਸੰਬੰਧੀ ਕਿਸੇ ਕਿਸਮ ਦੀ ਕੁਤਾਹੀ ਬਰਦਾਸ਼ਤ ਨਹੀਂ ਹੋਵੇਗੀ। ਸ਼ਹਿਰ ਵਿਚਲੀ ਸਾਫ਼ ਸਫਾਈ ਨੂੰ ਲੈ ਕੇ ਦੇਰ ਸ਼ਾਮ ਵਿਧਾਇਕ sherykalsi ਨੇ ਆਪਣੀ ਸਮੁੱਚੀ ਟੀਮ ਨਾਲ ਸ਼ਹਿਰ ਦਾ ਗੇੜਾ ਲਗਾਇਆ ਹੈ। ਮੌਕੇ ਤੇ ਸਾਫ਼ ਸਫਾਈ ਦੇ ਪ੍ਰਬੰਧਾਂ ਵਿੱਚ ਵਰਤੀ ਜਾ ਰਹੀ ਲਾਪਰਵਾਹੀ ਕਾਰਨ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਸਸਪੈਂਡ ਕਰਕੇ ਉਹਨਾਂ ਸਾਰਿਆਂ ਦੇ ਭੁਲੇਖੇ ਦੂਰ ਕਰ ਦਿੱਤੇ ਨੇ ਜਿਹੜੇ ਚਤਰਾਈਆਂ ਖੇਡਦੇ ਨੇ ਤੇ MLA ਸਾਹਿਬ ਦੀ ਇਮਾਨਦਾਰੀ, ਸਾਦਗੀ ਤੇ ਭੋਲੇਪਨ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ। ਆਓ ਦੇਖਦੇ ਹਾਂ ਉਹਨਾਂ ਦਾ ਹਸ਼ਰ ਕੀ ਹੋਇਆ।
ਪਹਿਲੀ ਵਾਰੀ ਵੀ ਮਰਦ ਨੇਤਾ ਆਇਆ, ਮਰਦ ਨੇਤਾ।
ਉੱਥੇ ਵੀ ਡੰਪ ਲੱਗਦੇ ਆ, ਉੱਥੇ ਬੰਦਾ ਰਾਤ ਦੀ ਡਿਊਟੀ ਲਾਉਂਦਾ। ਜਿੱਥੇ ਜੇ ਕਿਤੇ ਕੂੜਾ ਲੱਭ ਗਿਆ, ਠੀਕ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜ਼ਿੰਮੇਵਾਰ। ਜਵਾਕਾਂ ਵਾਲੀ ਗੱਲ ਕਰਦੇ ਆ, ਗੱਡੀਆਂ ਲੰਘਦੇ ਕੂੜਾ ਆ ਜਾਂਦਾ ਯਾਰ।
ਆਪਣਾ ਸਫਾਈ ਕਰਮਚਾਰੀ ਬੰਦਾ ਉੱਥੇ ਲੱਗ।
ਐਵੇਂ ਬੱਚਿਆਂ ਵਾਲੀ ਗੱਲ ਆ, ਸਿਆਣਾ ਅਫਸਰਾਂ ਤੂੰ, ਪਰ ਨੀਅਤ ਸਾਫ਼ ਨਾ ਕੰਮ ਕਰ, ਨੀਅਤ ਸਾਫ਼ ਨਾ ਕੰਮ ਕਰ, ਤੇਰੀ ਨੀਅਤ ਚ ਖੋਟ ਆ, ਮੈਂ ਤੈਨੂੰ ਦੱਸ ਦਿਆਂ।
ਚਲ ਆਓ ਜੀ।
ਇਹੋ ਜਿਹੇ ਲੀਡਰ ਜੰਮ ਜੰਮ ਮੈਂ ਕਿਹਾ ਆਉਣ ਦੁਬਾਰਾ, ਇਹ ਬਾਰ ਬਾਰ ਆਉਣ। ਧੱਲੇ ਨਾਲ ਗੱਲ ਤੇ ਕਰਦੇ ਠੋਕ ਵਜਾ ਕੇ। ਹੈ ਕੋਈ ਗੱਲਬਾਤ ਦੇ ਵਿੱਚ ਕਮੀ ਦੱਸੋ ਕੋਈ।